ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਚੰਦੂ ਵਡਾਲੇ ਪਿੰਡ ਦੇ ਵਿੱਚ ਖੜੇ ਹਾਂ, ਜੋ Kalanaur ਕਸਬੇ ਦਾ ਲਾਸਟ ਪਿੰਡ ਹੈ। ਸਾਡੇ ਨਾਲ ਅ, ਪਿੰਡ ਦੇ ਸਿਟੀਜ਼ਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਕਿਵੇਂ ਦੇਖ ਰਹੇ ਹੋ ਜੀ ਜਿਹੜੀ ਹੜ੍ਹ ਨੂੰ ਸਥ- ਸਥਿਤੀ ਨੂੰ ਲੈ ਕੇ ਲੋਕਾਂ ਨੇ ਹਾਈਲਾਈਟ ਕੀਤਾ ਦਾ ਤੇ?
ਬਿਲਕੁਲ ਜੀ ਬਿਲਕੁਲ, ਹਾਈਲਾਈਟ ਤੇ ਅਸੀਂ ਵੀ ਜਦੋਂ ਖਬਰ ਸੁਣੀ ਆ ਤੇ ਖਬਰ ਸੁਣਦਿਆਂ ਸਾਰ ਹੀ ਅਸੀਂ ਇੱਥੇ ਚੰਦੂ ਵਡਾਲੇ ਪਿੰਡ 'ਚ ਆਏ ਆ। ਇੱਥੇ ਤੁਸੀਂ ਬੰਨ੍ਹ ਜੋ ਹੈਗਾ ਲਾਗੇ ਦੇਖਿਆ ਪਾਣੀ ਜਾ ਕੇ, ਪਾਣੀ ਅਜੇ ਤੇ ਕੰਟਰੋਲ ਆ, ਜੋ ਅਜੇ ਜਿੰਨਾ ਕੁ ਪਾਣੀ ਦੱਸਦੇ ਪਏ ਆ ਉਸ ਹਿਸਾਬ ਨਾਲ ਅਜੇ ਸਥਿਤੀ ਸਹੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਰਾਤ ਬਰਾਤੇ ਜੇ ਆ ਜੇ ਪਾਣੀ ਵੱਧ, ਫੇਰ ਮੁਸ਼ਕਲ ਇਹ ਇਲਾਕੇ ਵਾਸਤੇ ਆ ਸਕਦੀ, ਕਿਉਂਕਿ ਪਿਛਲੇ ਸਮੇਂ ਵਿੱਚ ਵੀ ਜਦੋਂ ਪਾਣੀ ਆਇਆ ਸੀ ਯਕਦਮ ਪਾਣੀ ਜ਼ਿਆਦਾ ਆਉਣ ਕਾਰਨ ਸਾਰੀ ਰਾਤ ਪਾਣੀ ਇਹ ਜਿਹੜੇ ਪਿੰਡ ਵਾਲੇ ਸੁੱਤੇ ਨਹੀਂ ਸੀ ਉਦੋਂ, ਤੇ ਜਦੋਂ ਪਾਣੀ ਆਇਆ ਇੱਕਦਮ ਹੀ ਇੱਥੋਂ ਪਾਣੀ ਟੁੱਟ ਗਿਆ ਸੀ। ਤੇ
ਜਿੱਥੇ ਉਹ ਪਾਣੀ ਜਿੱਥੇ ਬੰਨ ਟੁੱਟਾ ਸੀ, ਉੱਥੇ ਇਸ ਵਕਤ ਹੁਣ ਦੀ ਕੰਡੀਸ਼ਨ ਕੀ ਹੈ?
ਦੇਖੋ ਹੁਣ ਤੇ ਵੈਸੇ ਬਰੋਬਰ ਕਰ ਦਿੱਤਾ ਨਾ ਉਹ, ਤੁਸੀਂ ਜਿੱਦਾਂ ਪਹਿਲਾਂ ਵੱਜੀ ਉਹਦੇ ਮੁਤਾਬਕ ਜਿਹੜਾ ਬਿਲਕੁਲ ਲੈਵਲ ਉਹਦੇ ਹਿਸਾਬ ਹੀ ਸਹੀ ਆ, ਪਰ ਇਹ ਹੈ ਕਿ ਜਿਸ ਤਰ੍ਹਾਂ ਜੇ ਪਾਣੀ ਜ਼ਿਆਦਾ ਆ ਜੇ, ਇਹ ਇਲਾਕਾ ਆਪਣਾ ਬਹੁਤ ਹੀ ਨੀਵਾਂ ਆ, ਤੇ ਨੀਵੇਂ ਹੋਣ ਕਾਰਨ ਕਰਕੇ ਜੋ ਪਾਣੀ ਦੀ ਜੋ ਛੋਟੇ ਆ ਜਿਹੜੀ ਦਰਿਆ ਦੀ, ਉਹ ਸਿੱਧੀ ਇਹ ਪਿੰਡ ਨੂੰ ਵੱਜਦੀ ਆ। ਤੇ ਜਿਹੜੀ ਪਿਛਲੀ ਸਰਕਾਰ ਆ ਉਹਨੇ ਥੋੜ੍ਹਾ ਬਹੁਤ ਕੰਮ ਕੀਤਾ ਆ, ਉਹ ਪੱਥਰ ਲਾ ਕੇ ਉਹਦੀ ਜਿਹੜੀ ਉਸਾਰੀ ਕਰਕੇ ਤੇ ਉਹ ਪਾਣੀ ਜਿਹੜਾ ਉਹ ਦਰਿਆ ਦੇ ਵਿੱਚ ਹੀ ਜਾਣੀ ਕਿ ਮੁੜ ਉਧਰ ਨੂੰ ਮੋੜ ਦਿੱਤਾ ਗਿਆ। ਤੇ ਜਿਹੜੀ ਹੁਣ ਮੌਜੂਦਾ ਵਾਲੀ ਸਰਕਾਰ ਹੈ ਜਿਹੜੀ, ਉਹਨੂੰ ਵੀ ਆ ਕੇ ਦੇਖਣਾ ਚਾਹੀਦਾ ਕਿ ਜਿਹੜਾ ਸਮੇਂ ਦੇ ਹਾਲਾਤ ਵੇਖ ਕੇ ਜਿਹੜਾ ਕੰਮ ਦੀ ਲੋੜ ਆ ਉਹ ਪਿਛਲੇ ਹਾਲਾਤ ਜਾਣੀ ਕਿ ਇਹਦੇ ਨਾਲੋਂ ਵੀ ਵਧੀਆ ਕੀਤਾ ਜਾਏ, ਜੋ ਕਿ ਇਹ ਪਿੰਡ ਵਾਸਤੇ, ਇਹ ਇਲਾਕੇ ਵਾਸਤੇ ਤੇ ਜਿਹੜਾ ਪਾਣੀ ਦਾ ਜਿਹੜਾ ਡਰ ਆ ਉਹ ਥੋੜ੍ਹਾ ਘਟਿਆ ਘੱਟ ਜਾਵੇ।
ਪ੍ਰਸ਼ਾਸਨ ਅਧਿਕਾਰੀ ਕੋਈ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ, ਅਜੇ ਪ੍ਰਸ਼ਾਸਨ ਵੱਲੋਂ ਤੇ ਕੋਈ ਪਹੁੰਚ ਨਹੀਂ ਆਈ। ਅਸੀਂ ਵੀ ਖਬਰ ਸੁਣ ਕੇ ਆਏ ਆ, ਪ੍ਰਸ਼ਾਸਨ ਆਏਗਾ ਕੋਈ ਨਹੀਂ, ਆਉਣਗੇ ਆਪੇ, ਜਦੋਂ ਖਬਰ ਲੱਗ ਗਈ ਫਿਰ ਉਹਨਾਂ ਵੀ ਆਉਣਾ ਹੀ।
ਲੱਗਦਾ ਅੱਜ ਰਾਤ ਹੈਗਾ ਪਾਣੀ ਅੱਗੇ ਵਧਣ ਦਾ ਕੋਈ ਚਾਂਸ ਲੱਗਦਾ ਤੁਹਾਨੂੰ?
ਵੇਖੋ ਜੇ ਬਾਰਿਸ਼ ਹੋਣ ਡਈ ਲਗਾਤਾਰ, ਜਿਸ ਹਿਸਾਬ ਨਾਲ ਬਾਰਿਸ਼ ਹੋਣ ਡਈ ਉਸ ਹਿਸਾਬ ਨਾਲ ਵੱਧ ਸਕਦਾ ਪਾਣੀ, ਆਉਣ ਵਾਲੀ ਸਥਿਤੀ ਇਹਦੇ ਨੂੰ ਵੀ ਮਾੜੀ ਹੋ ਸਕਦੀ ਹੈ। ਤੇ ਰਾਤ ਦਾ ਪਤਾ ਲੱਗੇਗਾ ਕਿ ਰਾਤ ਰਾਤ ਕਿੰਨਾ ਪਾਣੀ ਵੱਧਦਾ।
ਨਹੀਂ, ਜਦੋਂ ਪਾਣੀ ਆਉਂਦਾ ਰਾਤ ਨੂੰ ਹੀ ਆਉਂਦਾ ਕਿ ਦਿਨੇ?
ਹਾਂਜੀ, ਪਿੰਡ ਅਸੀਂ ਹਾਲਾਤ ਕੀਤਾ ਵਾ, ਪਰ ਐਡੀ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਪਾਣੀ ਦਰਿਆ ਚੋਂ ਥੱਲੇ ਥੱਲੇ ਆ। ਪਰ ਇਹ ਜਿਹੜਾ ਹੁਣ ਸਾਨੂੰ ਇੰਨੀਆਂ ਭੱਜ ਦੌੜ ਪਈ ਆ ਨਾ, ਇਹ ਪ੍ਰਸ਼ਾਸਨ ਪਹਿਲਾਂ ਹੀ ਕੋਈ ਪ੍ਰਬੰਧ ਕਰੇ ਤੇ ਇੰਨੀ ਵੀ ਮੁਸ਼ਕਲ ਨਾ ਆਵੇ, ਕਿਉਂਕਿ ਜਿਹੜੀ ਤੁਸੀਂ ਦੇ ਲਾਗੇ ਉਹ ਤਾਰ ਆ ਸਾਡੀ, ਤਾਰ ਦੇ ਉੱਤੇ ਮਿੱਟੀ ਪੈ ਜੇ ਜਾਂ ਸੜਕ ਵੱਜ ਜੇ ਉੱਥੇ ਲਾਗੇ ਲਾਗੇ ਦਰਿਆ ਦੇ, ਤੇ ਪਾਣੀ ਜਿਹੜਾ ਇੱਧਰ ਆ ਹੀ ਨਹੀਂ ਸਕਦਾ, ਸਾਡੀਆਂ ਫਸਲਾਂ ਜਿਹੜੀਆਂ ਖਰਾਬ ਹੁੰਦੀਆਂ ਹੋ ਹੀ ਨਹੀਂ ਸਕਦੀਆਂ।
ਸਰ,
ਤੇਈ 'ਚ ਵੀ ਫਸਲਾਂ ਖਰਾਬ ਹੋ ਗਈਆਂ ਸੀ ਸਾਡੀਆਂ।
ਇੱਕ ਸ- ਅਹ ਸਰਕਾਰ ਨੇ ਹੁਣ ਤੁਹਾਨੂੰ ਕੋਈ ਅਹ ਅਧਿਕਾਰੀ ਨੇ ਜਾਂ ਤੁਹਾਡੇ
ਆ ਗੱਲਬਾਤ ਬਹਿ ਕੀਤੀ, ਉਹਨਾਂ ਨੇ ਦੱਸਿਆ ਵੀ ਜੇ ਕੋਈ ਮੁਸ਼ਕਲ ਆਉਂਦੀ ਸਾਨੂੰ ਜਿਹੜਾ ਵੀ ਸੰਯੋਗ ਹੋਏਗਾ ਅਸੀਂ ਤੁਹਾਡਾ ਨਾਲ ਤੁਹਾਡਾ ਸਾਡੇ ਟਾਈਮ ਤੇ ਤਿਆਰ ਆ ਬਿਲਕੁਲ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਜਦੋਂ ਹੜ੍ਹ ਦੀ ਸਥਿਤੀ ਬਣੀ ਸੀ, ਉਦੋਂ ਪਿੰਡ 'ਚ ਕੀ ਕਿੱਦਾਂ ਫਿਰ ਨਜਿੱਠੇ ਨੂੰ ਲੈ ਕੇ?
ਪਿੰਡ ਦੇ ਪਿੰਡ 'ਚ ਪਾਣੀ ਨਹੀਂ ਸੀ ਵੜਿਆ, ਸਾਡੀਆਂ ਫਸਲਾਂ 'ਚ ਹੀ ਪਾਣੀ ਰਿਹਾ ਸੀ, ਪਰ ਜਿਨ੍ਹਾਂ ਦਾ ਮਰ ਗਿਆ ਸੀਗਾ ਝੋਨਾ, ਉਹਨਾਂ ਨੂੰ ਸਰਕਾਰ ਨੇ ਕੁਛ ਵੀ ਨਹੀਂ।
ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਚੰਦੂ ਵਡਾਲੇ ਪਿੰਡ ਦੇ ਵਿੱਚ ਖੜੇ ਹਾਂ, ਜੋ Kalanaur ਕਸਬੇ ਦਾ ਲਾਸਟ ਪਿੰਡ ਹੈ। ਸਾਡੇ ਨਾਲ ਅ, ਪਿੰਡ ਦੇ ਸਿਟੀਜ਼ਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਕਿਵੇਂ ਦੇਖ ਰਹੇ ਹੋ ਜੀ ਜਿਹੜੀ ਹੜ੍ਹ ਨੂੰ ਸਥ- ਸਥਿਤੀ ਨੂੰ ਲੈ ਕੇ ਲੋਕਾਂ ਨੇ ਹਾਈਲਾਈਟ ਕੀਤਾ ਦਾ ਤੇ?
ਬਿਲਕੁਲ ਜੀ ਬਿਲਕੁਲ, ਹਾਈਲਾਈਟ ਤੇ ਅਸੀਂ ਵੀ ਜਦੋਂ ਖਬਰ ਸੁਣੀ ਆ ਤੇ ਖਬਰ ਸੁਣਦਿਆਂ ਸਾਰ ਹੀ ਅਸੀਂ ਇੱਥੇ ਚੰਦੂ ਵਡਾਲੇ ਪਿੰਡ 'ਚ ਆਏ ਆ। ਇੱਥੇ ਤੁਸੀਂ ਬੰਨ੍ਹ ਜੋ ਹੈਗਾ ਲਾਗੇ ਦੇਖਿਆ ਪਾਣੀ ਜਾ ਕੇ, ਪਾਣੀ ਅਜੇ ਤੇ ਕੰਟਰੋਲ ਆ, ਜੋ ਅਜੇ ਜਿੰਨਾ ਕੁ ਪਾਣੀ ਦੱਸਦੇ ਪਏ ਆ ਉਸ ਹਿਸਾਬ ਨਾਲ ਅਜੇ ਸਥਿਤੀ ਸਹੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਰਾਤ ਬਰਾਤੇ ਜੇ ਆ ਜੇ ਪਾਣੀ ਵੱਧ, ਫੇਰ ਮੁਸ਼ਕਲ ਇਹ ਇਲਾਕੇ ਵਾਸਤੇ ਆ ਸਕਦੀ, ਕਿਉਂਕਿ ਪਿਛਲੇ ਸਮੇਂ ਵਿੱਚ ਵੀ ਜਦੋਂ ਪਾਣੀ ਆਇਆ ਸੀ ਯਕਦਮ ਪਾਣੀ ਜ਼ਿਆਦਾ ਆਉਣ ਕਾਰਨ ਸਾਰੀ ਰਾਤ ਪਾਣੀ ਇਹ ਜਿਹੜੇ ਪਿੰਡ ਵਾਲੇ ਸੁੱਤੇ ਨਹੀਂ ਸੀ ਉਦੋਂ, ਤੇ ਜਦੋਂ ਪਾਣੀ ਆਇਆ ਇੱਕਦਮ ਹੀ ਇੱਥੋਂ ਪਾਣੀ ਟੁੱਟ ਗਿਆ ਸੀ। ਤੇ
ਜਿੱਥੇ ਉਹ ਪਾਣੀ ਜਿੱਥੇ ਬੰਨ ਟੁੱਟਾ ਸੀ, ਉੱਥੇ ਇਸ ਵਕਤ ਹੁਣ ਦੀ ਕੰਡੀਸ਼ਨ ਕੀ ਹੈ?
ਦੇਖੋ ਹੁਣ ਤੇ ਵੈਸੇ ਬਰੋਬਰ ਕਰ ਦਿੱਤਾ ਉਹਨਾਂ, ਉਹ ਤੁਸੀਂ ਜਿੱਦਾਂ ਪਹਿਲਾਂ ਵੱਜੀ ਉਹਦੇ ਮੁਤਾਬਕ ਜਿਹੜਾ ਬਿਲਕੁਲ ਲੈਵਲ ਉਹਦੇ ਹਿਸਾਬ ਹੀ ਸਹੀ ਆ, ਪਰ ਇਹ ਹੈ ਕਿ ਜਿਸ ਤਰ੍ਹਾਂ ਜੇ ਪਾਣੀ ਜ਼ਿਆਦਾ ਆ ਜੇ, ਇਹ ਇਲਾਕਾ ਆਪਣਾ ਬਹੁਤ ਨੀਵਾਂ ਆ ਤੇ ਨੀਵੇਂ ਹੋਣ ਕਾਰਨ ਕਰਕੇ ਜੋ ਪਾਣੀ ਦੀ ਜੋ ਛੋਟੇ ਆ ਜਿਹੜੀ ਦਰਿਆ ਦੀ, ਉਹ ਸਿੱਧੀ ਇਹ ਪਿੰਡ ਨੂੰ ਵੱਜਦੀ ਆ। ਤੇ ਜਿਹੜੀ ਪਿਛਲੀ ਸਰਕਾਰ ਉਹਨੇ ਥੋੜ੍ਹਾ ਬਹੁਤ ਕੰਮ ਕੀਤਾ ਆ, ਉਹ ਪੱਥਰ ਲਾ ਕੇ ਉਹਦੀ ਜਿਹੜੀ ਉਸਾਰੀ ਕਰਕੇ ਤੇ ਉਹ ਪਾਣੀ ਜਿਹੜਾ ਉਹ ਦਰਿਆ ਦੇ ਵਿੱਚ ਹੀ ਜਾਣੀ ਕਿ ਮੁੜ ਉਧਰ ਨੂੰ ਮੋੜ ਦਿੱਤਾ ਗਿਆ। ਤੇ ਜਿਹੜੀ ਹੁਣ ਮੌਜੂਦਾ ਵਾਲੀ ਸਰਕਾਰ ਹੈ ਜਿਹੜੀ, ਉਹਨੂੰ ਵੀ ਆ ਕੇ ਦੇਖਣਾ ਚਾਹੀਦਾ ਕਿ ਜਿਹੜਾ ਸਮੇਂ ਦੇ ਹਾਲਾਤ ਵੇਖ ਕੇ ਜਿਹੜਾ ਕੰਮ ਦੀ ਲੋੜ ਆ ਉਹ ਪਿਛਲੇ ਹਾਲਾਤ ਜਾਣੀ ਕਿ ਇਹਦੇ ਨਾਲੋਂ ਵੀ ਵਧੀਆ ਕੀਤਾ ਜਾਏ, ਜੋ ਕਿ ਇਹ ਪਿੰਡ ਵਾਸਤੇ, ਇਹ ਇਲਾਕੇ ਵਾਸਤੇ ਤੇ ਜਿਹੜਾ ਪਾਣੀ ਦਾ ਜਿਹੜਾ ਡਰ ਆ ਉਹ ਥੋੜ੍ਹਾ ਘਟਿਆ ਘੱਟ ਜਾਵੇ।
ਪ੍ਰਸ਼ਾਸਨ ਅਧਿਕਾਰੀ ਕੋਈ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ, ਅਜੇ ਪ੍ਰਸ਼ਾਸਨ ਵੱਲੋਂ ਤੇ ਕੋਈ ਪਹੁੰਚ ਨਹੀਂ ਆਈ। ਅਸੀਂ ਵੀ ਖਬਰ ਸੁਣ ਕੇ ਆਏ ਆ, ਪ੍ਰਸ਼ਾਸਨ ਆਏਗਾ, ਕੋਈ ਨਹੀਂ ਆਉਣਗੇ ਆਪੇ, ਜਦੋਂ ਖਬਰ ਲੱਗ ਗਈ ਫਿਰ ਉਹਨਾਂ ਵੀ ਆਉਣਾ ਹੀ।
ਲੱਗਦਾ ਅੱਜ ਰਾਤ ਹੈਗਾ ਪਾਣੀ ਅੱਗੇ ਵਧਣ ਦਾ ਕੋਈ ਚਾਂਸ ਲੱਗਦਾ ਤੁਹਾਨੂੰ?
ਵੇਖੋ ਜੇ ਬਾਰਿਸ਼ ਹੋਣ ਡਈ ਲਗਾਤਾਰ, ਜਿਸ ਹਿਸਾਬ ਨਾਲ ਬਾਰਿਸ਼ ਹੋਣ ਡਈ ਉਸ ਹਿਸਾਬ ਨਾਲ ਵੱਧ ਸਕਦਾ ਪਾਣੀ, ਆਉਣ ਵਾਲੀ ਸਥਿਤੀ ਇਹਦੇ ਨੂੰ ਵੀ ਮਾੜੀ ਹੋ ਸਕਦੀ ਹੈ। ਤੇ ਰਾਤ ਦਾ ਪਤਾ ਲੱਗੇਗਾ ਕਿ ਰਾਤ ਰਾਤ ਕਿੰਨਾ ਪਾਣੀ ਵੱਧਦਾ।
ਨਹੀਂ, ਜਦੋਂ ਪਾਣੀ ਆਉਂਦਾ ਰਾਤ ਨੂੰ ਹੀ ਆਉਂਦਾ ਕਿ ਦਿਨੇ?
ਹਾਂਜੀ, ਪਿੰਡ ਅਸੀਂ ਹਾਲਾਤ ਕੀਤਾ ਵਾ, ਪਰ ਐਡੀ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਪਾਣੀ ਦਰਿਆ 'ਚੋਂ ਥੱਲੇ ਥੱਲੇ ਆ। ਪਰ ਇਹ ਜਿਹੜਾ ਹੁਣ ਸਾਨੂੰ ਇੰਨੀਆਂ ਭੱਜ ਦੌੜ ਪਈ ਆ ਨਾ, ਇਹ ਪ੍ਰਸ਼ਾਸਨ ਪਹਿਲਾਂ ਹੀ ਕੋਈ ਪ੍ਰਬੰਧ ਕਰੇ ਤੇ ਇੰਨੀ ਵੀ ਮੁਸ਼ਕਲ ਨਾ ਆਵੇ, ਕਿਉਂਕਿ ਜਿਹੜੀ ਤੁਸੀਂ ਦੇ ਲਾਗੇ ਉਹ ਤਾਰ ਆ ਸਾਡੀ, ਤਾਰ ਦੇ ਉੱਤੇ ਮਿੱਟੀ ਪੈ ਜੇ ਜਾਂ ਸੜਕ ਵੱਜ ਜੇ ਉੱਥੇ ਲਾਗੇ ਲਾਗੇ ਦਰਿਆ ਦੇ, ਤੇ ਪਾਣੀ ਜਿਹੜਾ ਇੱਧਰ ਆ ਹੀ ਨਹੀਂ ਸਕਦਾ, ਸਾਡੀਆਂ ਫਸਲਾਂ ਜਿਹੜੀਆਂ ਖਰਾਬ ਹੁੰਦੀਆਂ ਹੋ ਹੀ ਨਹੀਂ ਸਕਦੀਆਂ।
ਸਰ,
ਤੇਈ 'ਚ ਵੀ ਫਸਲਾਂ ਖਰਾਬ ਹੋ ਗਈਆਂ ਸੀ ਸਾਡੀਆਂ।
ਇੱਕ ਸ- ਅਹ ਸਰਕਾਰ ਨੇ ਹੁਣ ਤੁਹਾਨੂੰ ਕੋਈ ਅਹ ਅਧਿਕਾਰੀ ਨੇ ਜਾਂ ਤੁਹਾਡੇ
ਆ ਗੱਲਬਾਤ ਬਹਿ ਕੀਤੀ, ਉਹਨਾਂ ਨੂੰ ਦੱਸਿਆ ਵੀ ਜੇ ਕੋਈ ਮੁਸ਼ਕਲ ਆਉਂਦੀ ਸਾਨੂੰ ਜਿਹੜਾ ਵੀ ਸੰਯੋਗ ਹੋਏਗਾ ਅਸੀਂ ਤੁਹਾਡਾ ਨਾਲ ਤੁਹਾਡੇ ਟਾਈਮ ਤੇ ਤਿਆਰ ਆ ਦੇਣ ਲਈ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਜਦੋਂ ਹੜ੍ਹ ਦੀ ਸਥਿਤੀ ਬਣੀ ਸੀ, ਉਦੋਂ ਪਿੰਡ 'ਚ ਕੀ ਕਿੱਦਾਂ ਫਿਰ ਨਜਿੱਠੇ ਨੂੰ ਲੈ ਕੇ?
ਪਿੰਡ ਦੇ ਪਿੰਡ 'ਚ ਪਾਣੀ ਨਹੀਂ ਸੀ ਵੜਿਆ, ਸਾਡੀਆਂ ਫਸਲਾਂ 'ਚ ਹੀ ਪਾਣੀ ਰਿਹਾ ਸੀ, ਪਰ ਜਿਨ੍ਹਾਂ ਦਾ ਮਰ ਗਿਆ ਸੀਗਾ ਝੋਨਾ, ਉਹਨਾਂ ਨੂੰ ਸਰਕਾਰ ਨੇ ਕੁਛ ਵੀ ਨਹੀਂ।
ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਚੰਦੂ ਵਡਾਲੇ ਪਿੰਡ ਦੇ ਵਿੱਚ ਖੜੇ ਹਾਂ, ਜੋ Kalanaur ਕਸਬੇ ਦਾ ਲਾਸਟ ਪਿੰਡ ਹੈ। ਸਾਡੇ ਨਾਲ ਅ, ਪਿੰਡ ਦੇ ਸਿਟੀਜ਼ਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਕਿਵੇਂ ਦੇਖ ਰਹੇ ਹੋ ਜੀ ਜਿਹੜੀ ਹੜ੍ਹ ਨੂੰ ਸਥ- ਸਥਿਤੀ ਨੂੰ ਲੈ ਕੇ ਲੋਕਾਂ ਨੇ ਹਾਈਲਾਈਟ ਕੀਤਾ ਦਾ ਤੇ
ਬਿਲਕੁਲ ਜੀ ਬਿਲਕੁਲ, ਹਾਈਲਾਈਟ ਤੇ ਅਸੀਂ ਵੀ ਜਦੋਂ ਖਬਰ ਸੁਣੀ ਆ ਤੇ ਖਬਰ ਸੁਣਦਿਆਂ ਸਾਰ ਹੀ ਅਸੀਂ ਇੱਥੇ ਚੰਦੂ ਵਾਲੇ ਪਿੰਡ 'ਚ ਆਏ ਆ। ਇੱਥੇ ਤੁਸੀਂ ਬੰਨ੍ਹ ਜੋ ਹੈਗਾ ਲਾਗੇ ਦੇਖਿਆ ਪਾਣੀ ਜਾ ਕੇ, ਪਾਣੀ ਅਜੇ ਤੇ ਕੰਟਰੋਲ ਆ, ਜੋ ਅਜੇ ਜਿੰਨਾ ਕੁ ਪਾਣੀ ਦੱਸਦੇ ਪਏ ਆ ਉਸ ਹਿਸਾਬ ਨਾਲ ਅਜੇ ਸਥਿਤੀ ਸਹੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਰਾਤ ਬਰਾਤੇ ਜੇ ਆ ਜੇ ਪਾਣੀ ਵੱਧ, ਫੇਰ ਮੁਸ਼ਕਲ ਇਹ ਇਲਾਕੇ ਵਾਸਤੇ ਆ ਸਕਦੀ, ਕਿਉਂਕਿ ਪਿਛਲੇ ਸਮੇਂ ਵਿੱਚ ਵੀ ਜਦੋਂ ਪਾਣੀ ਆਇਆ ਸੀ ਯਕਦਮ ਪਾਣੀ ਜ਼ਿਆਦਾ ਆਉਣ ਕਾਰਨ ਸਾਰੀ ਰਾਤ ਪਾਣੀ ਇਹ ਜਿਹੜੇ ਪਿੰਡ ਵਾਲੇ ਸੁੱਤੇ ਨਹੀਂ ਸੀ ਉਦੋਂ, ਤੇ ਜਦੋਂ ਪਾਣੀ ਆਇਆ ਇੱਕਦਮ ਹੀ ਇੱਥੋਂ ਪਾਣੀ ਟੁੱਟ ਗਿਆ ਸੀ। ਤੇ
ਜਿੱਥੇ ਉਹ ਪਾਣੀ ਜਿੱਥੇ ਬੰਨ ਟੁੱਟਾ ਸੀ, ਉੱਥੇ ਇਸ ਵਕਤ ਹੁਣ ਦੀ ਕੰਡੀਸ਼ਨ ਕੀ ਹੈ?
ਦੇਖੋ ਹੁਣ ਤੇ ਵੈਸੇ ਬਰੋਬਰ ਕਰ ਦਿੱਤਾ ਉਹਨਾਂ ਉਹ ਤੁਸੀਂ ਜਿੱਦਾਂ ਪਹਿਲਾਂ ਵੱਜੀ ਉਹਦੇ ਮੁਤਾਬਕ ਜਿਹੜਾ ਬਿਲਕੁਲ ਲੈਵਲ ਉਹਦੇ ਹਿਸਾਬ ਹੀ ਸਹੀ ਆ, ਪਰ ਇਹ ਹੈ ਕਿ ਜਿਸ ਤਰ੍ਹਾਂ ਜੇ ਪਾਣੀ ਜ਼ਿਆਦਾ ਆ ਜੇ, ਇਹ ਇਲਾਕਾ ਆਪਣਾ ਬਹੁਤ ਨੀਵਾਂ ਆ ਤੇ ਨੀਵੇਂ ਹੋਣ ਕਾਰਨ ਕਰਕੇ ਜੋ ਪਾਣੀ ਦੀ ਜੋ ਛੋਟੇ ਆ ਜਿਹੜੀ ਦਰਿਆ ਦੀ, ਉਹ ਸਿੱਧੀ ਇਹ ਪਿੰਡ ਨੂੰ ਵੱਜਦੀ ਆ। ਤੇ ਜਿਹੜੀ ਪਿਛਲੀ ਸਰਕਾਰ ਆ ਉਹਨੇ ਥੋੜ੍ਹਾ ਬਹੁਤ ਕੰਮ ਕੀਤਾ ਆ, ਉਹ ਪੱਥਰ ਲਾ ਕੇ ਉਹਦੀ ਜਿਹੜੀ ਉਸਾਰੀ ਕਰਕੇ ਤੇ ਉਹ ਪਾਣੀ ਜਿਹੜਾ ਉਹ ਦਰਿਆ ਦੇ ਵਿੱਚ ਹੀ ਜਾਣੀ ਕਿ ਮੁੜ ਉਧਰ ਨੂੰ ਮੋੜ ਦਿੱਤਾ ਗਿਆ। ਤੇ ਜਿਹੜੀ ਹੁਣ ਮੌਜੂਦਾ ਵਾਲੀ ਸਰਕਾਰ ਹੈ ਜਿਹੜੀ, ਉਹਨੂੰ ਵੀ ਆ ਕੇ ਦੇਖਣਾ ਚਾਹੀਦਾ ਕਿ ਜਿਹੜਾ ਸਮੇਂ ਦੇ ਹਾਲਾਤ ਵੇਖ ਕੇ ਜਿਹੜਾ ਕੰਮ ਦੀ ਲੋੜ ਆ ਉਹ ਪਿਛਲੇ ਹਾਲਾਤ ਜਾਣੀ ਕਿ ਇਹਦੇ ਨਾਲੋਂ ਵੀ ਵਧੀਆ ਕੀਤਾ ਜਾਏ, ਜੋ ਕਿ ਇਹ ਪਿੰਡ ਵਾਸਤੇ, ਇਹ ਇਲਾਕੇ ਵਾਸਤੇ ਤੇ ਜਿਹੜਾ ਪਾਣੀ ਦਾ ਜਿਹੜਾ ਡਰ ਆ ਉਹ ਥੋੜ੍ਹਾ ਘਟਿਆ ਘੱਟ ਜਾਵੇ।
ਪ੍ਰਸ਼ਾਸਨ ਅਧਿਕਾਰੀ ਕੋਈ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ, ਅਜੇ ਪ੍ਰਸ਼ਾਸਨ ਵੱਲੋਂ ਤੇ ਕੋਈ ਪਹੁੰਚ ਨਹੀਂ ਆਈ। ਅਸੀਂ ਵੀ ਖਬਰ ਸੁਣ ਕੇ ਆਏ ਆ, ਪ੍ਰਸ਼ਾਸਨ ਆਏਗਾ, ਕੋਈ ਨਹੀਂ ਆਉਣਗੇ ਆਪੇ, ਜਦੋਂ ਖਬਰ ਲੱਗ ਗਈ ਫਿਰ ਉਹਨਾਂ ਵੀ ਆਉਣਾ ਹੀ।
ਲੱਗਦਾ ਅੱਜ ਰਾਤ ਹੈਗਾ ਪਾਣੀ ਅੱਗੇ ਵਧਣ ਦਾ ਕੋਈ ਚਾਂਸ ਲੱਗਦਾ ਤੁਹਾਨੂੰ?
ਵੇਖੋ ਜੇ ਬਾਰਿਸ਼ ਹੋਣ ਡਈ ਲਗਾਤਾਰ, ਜਿਸ ਹਿਸਾਬ ਨਾਲ ਬਾਰਿਸ਼ ਹੋਣ ਡਈ ਉਸ ਹਿਸਾਬ ਨਾਲ ਵੱਧ ਸਕਦਾ ਪਾਣੀ, ਆਉਣ ਵਾਲੀ ਸਥਿਤੀ ਇਹਦੇ ਨੂੰ ਵੀ ਮਾੜੀ ਹੋ ਸਕਦੀ ਹੈ। ਤੇ ਰਾਤ ਦਾ ਪਤਾ ਲੱਗੇਗਾ ਕਿ ਰਾਤ ਰਾਤ ਕਿੰਨਾ ਪਾਣੀ ਵੱਧਦਾ।
ਨਹੀਂ, ਜਦੋਂ ਪਾਣੀ ਆਉਂਦਾ ਰਾਤ ਨੂੰ ਹੀ ਆਉਂਦਾ ਕਿ ਦਿਨੇ?
ਹਾਂਜੀ, ਪਿੰਡ ਅਸੀਂ ਹਾਲਾਤ ਕੀਤਾ ਵਾ, ਪਰ ਐਡੀ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਪਾਣੀ ਦਰਿਆ 'ਚੋਂ ਥੱਲੇ ਥੱਲੇ ਆ। ਪਰ ਇਹ ਜਿਹੜਾ ਹੁਣ ਸਾਨੂੰ ਇੰਨੀਆਂ ਭੱਜ ਦੌੜ ਪਈ ਆ ਨਾ, ਇਹ ਪ੍ਰਸ਼ਾਸਨ ਪਹਿਲਾਂ ਹੀ ਕੋਈ ਪ੍ਰਬੰਧ ਕਰੇ ਤੇ ਇੰਨੀ ਵੀ ਮੁਸ਼ਕਲ ਨਾ ਆਵੇ, ਕਿਉਂਕਿ ਜਿਹੜੀ ਤੁਸੀਂ ਦੇ ਲਾਗੇ ਉਹ ਤਾਰ ਆ ਸਾਡੀ, ਤਾਰ ਦੇ ਉੱਤੇ ਮਿੱਟੀ ਪੈ ਜੇ ਜਾਂ ਸੜਕ ਵੱਜ ਜੇ ਉੱਥੇ ਲਾਗੇ ਲਾਗੇ ਦਰਿਆ ਦੇ, ਤੇ ਪਾਣੀ ਜਿਹੜਾ ਇੱਧਰ ਆ ਹੀ ਨਹੀਂ ਸਕਦਾ, ਸਾਡੀਆਂ ਫਸਲਾਂ ਜਿਹੜੀਆਂ ਖਰਾਬ ਹੁੰਦੀਆਂ ਹੋ ਹੀ ਨਹੀਂ ਸਕਦੀਆਂ।
ਸਰ,
ਤੇਈ 'ਚ ਵੀ ਫਸਲਾਂ ਖਰਾਬ ਹੋ ਗਈਆਂ ਸੀ ਸਾਡੀਆਂ।
ਇੱਕ ਸ- ਅਹ ਸਰਕਾਰ ਨੇ ਹੁਣ ਤੁਹਾਨੂੰ ਕੋਈ ਅਹ ਅਧਿਕਾਰੀ ਨੇ ਜਾਂ ਤੁਹਾਡੇ
ਆ ਗੱਲਬਾਤ ਬਹਿ ਕੀਤੀ, ਉਹਨਾਂ ਨੂੰ ਦੱਸਿਆ ਵੀ ਜੇ ਕੋਈ ਮੁਸ਼ਕਲ ਆਉਂਦੀ ਸਾਨੂੰ ਜਿਹੜਾ ਵੀ ਸੰਯੋਗ ਹੋਏਗਾ ਅਸੀਂ ਤੁਹਾਡਾ ਦੇਣ ਨਾਲ ਤੁਹਾਡੇ ਟਾਈਮ ਤੇ ਤਿਆਰ ਆ ਦੇਣ ਲਈ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਜਦੋਂ ਹੜ੍ਹ ਦੀ ਸਥਿਤੀ ਬਣੀ ਸੀ, ਉਦੋਂ ਪਿੰਡ 'ਚ ਕੀ ਕਿੱਦਾਂ ਫਿਰ ਨਜਿੱਠੇ ਉਹਨੂੰ ਲੈ ਕੇ?
ਪਿੰਡ ਦੇ ਪਿੰਡ 'ਚ ਪਾਣੀ ਨਹੀਂ ਸੀ ਵੜਿਆ, ਸਾਡੀਆਂ ਫਸਲਾਂ 'ਚ ਹੀ ਪਾਣੀ ਰਿਹਾ ਸੀ, ਪਰ ਜਿਨ੍ਹਾਂ ਦਾ ਮਰ ਗਿਆ ਸੀਗਾ ਝੋਨਾ, ਉਹਨਾਂ ਨੂੰ ਸਰਕਾਰ ਨੇ ਕੁਛ ਵੀ ਨਹੀਂ।